ਸ੍ਰੀ ਗੁਰੂ ਦਸਵੇਂ ਪਾਤਸ਼ਾਹ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਇਹ ਲੋਕਾਂ ਲਈ, ਜਿਨ੍ਹਾਂ ਨੂੰ ਤੁਸੀਂ TV ਦੀ ਸਕਰੀਨ ਤੇ ਦੇਖ ਰਹੇ ਹੋ। ਸਿਆਣੇ ਵਿਆਣੇ ਨੇ, ਸਮਝਦਾਰ ਨੇ, ਪਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ ਸਮਝਦਾਰ ਹੋ ਕੇ, ਕਿਉਂਕਿ ਇਹ ਆਪਣੇ ਆਪ ਨੂੰ ਖੁਦ ਹੀ ਸਮਝਦਾਰ ਦੱਸਦੇ ਨੇ। ਜੇ ਇਹ ਸਮਝਦਾਰ ਨੇ, ਫਿਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਿਉਂ ਕਰਦੇ ਨੇ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਖੰਡਾ ਦੱਸ ਕੇ? ਹੁਣ ਜਿਹੜਾ ਇਹਨਾਂ ਨੇ ਝੰਡੇ ਤੇ ਲਾਇਆ, ਥੱਲੇ ਲਿਖ ਲਿਆ ਖਾਲਿਸਤਾਨ, ਇਹ ਪਟਿਆਲੇ ਵਾਲੇ ਰਾਜਿਆਂ ਦਾ ਕੰਜਰਾਂ ਦਾ ਲੋਗੋ ਆ, ਇਸ ਨੂੰ ਇਹ ਖੰਡਾ ਦੱਸੀ ਜਾਂਦੇ ਨੇ। ਜਿਹੜਾ ਖੰਡਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਸਿੰਘ ਦੇ ਹੱਥ 'ਚ ਫੜਿਆ ਹੋਇਆ, ਗੁਰੂ ਦੀ ਸੰਗਤ ਤੇ ਤੁਸੀਂ ਦਰਸ਼ਨ ਕਰ ਲਓ। ਇਹ ਹਰ ਰੋਜ਼ ਅਨੰਦਪੁਰ ਸਾਹਿਬ ਇਸ ਖੰਡੇ ਦੇ ਦਰਸ਼ਨ ਕਰਾਏ ਜਾਂਦੇ ਨੇ। ਇਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਜਿਹੜਾ ਹੁਣ ਬ੍ਰਿਟਿਸ਼ ਹਕੂਮਤ ਦਾ ਕੀਤਾ ਹੋਇਆ ਡਿਜ਼ਾਈਨ ਲੋਗੋ ਆ, ਉਸ ਨੂੰ ਇਹ ਖੰਡਾ ਦੱਸਦੇ ਨੇ। ਆ ਹੁਣ ਗੁਰੂ ਦੀ ਸੰਗਤ ਤੇ ਤੁਸੀਂ ਦੇਖ ਲਓ, ਇਹ ਲੋਕ ਵੀ ਦੇਖ ਲੈਣ ਕਿ ਬ੍ਰਿਟਿਸ਼ ਹਕੂਮਤ ਦੀ ਜਿਹੜੀ ਫੌਜ ਹੁੰਦੀ ਸੀ, ਜੋ ਪਟਿਆਲੇ ਵਾਲੇ ਰਾਜਿਆਂ ਦੀ ਫੌਜ ਸੀ, ਫਿਰ ਉਹੀ ਬ੍ਰਿਟਿਸ਼ ਹਕੂਮਤ ਦੀ ਫੌਜ ਬਣ ਗਈ ਸੀ। ਉਹਨਾਂ ਦੇ ਮੱਥੇ ਤੇ ਇਹ ਕਲੰਕ ਲਾਇਆ ਹੁੰਦਾ ਸੀ, ਇਹ ਲੋਗੋ। ਜਿਹੜੀ ਯੂਕੇ ਵਾਲੀ ਰਾਣੀ ਆ, ਅਸੀਂ ਤਾਂ ਉਹਨੂੰ ਪਟਰਾਣੀ ਕਹਾਂਗੇ, ਪਟਰਾਣੀ ਆ ਜਿਹਨੇ ਸਾਡਾ ਇਤਿਹਾਸ ਬਰਬਾਦ ਕੀਤਾ, ਉਹਦਾ ਉੱਪਰ ਇੱਕ ਤਾਜ ਜਿਹਾ ਬਣਾਇਆ ਹੋਇਆ, ਉਹਦੇ ਥੱਲੇ ਲਾਇਆ ਹੋਇਆ ਇਹ ਲੋਗੋ ਤੁਸੀਂ ਦੇਖ ਸਕਦੇ ਹੋ ਅੱਖਾਂ ਦੇ ਨਾਲ, ਉਹ ਲੋਗੋ ਲਾਇਆ ਹੋਇਆ। ਇਹ ਲੋਗੋ ਦੇ ਉੱਪਰ ਉਹਨੇ ਆਪਣਾ ਤਾਜ ਲਾਇਆ ਹੋਇਆ। ਹੁਣ ਇਸ ਲੋਗੋ ਨੂੰ ਇਹ ਕੀ ਕਹਿੰਦੇ ਨੇ? ਸਾਡਾ ਖੰਡਾ। ਖੰਡਾ ਦੇਖੋ ਕਿੱਡੀ ਘੋਰ ਬੇਅਦਬੀ ਕਰਦੇ ਨੇ। ਕਿਸੇ ਦੀ ਔਕਾਤ ਦੁਨੀਆ ਤੇ ਹੈਗੀ ਆ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਨੂੰ ਖੰਡਾ ਨਾ ਕਹੇ, ਕਿ ਲੋਗੋ ਨੂੰ, ਇੱਕ ਟੁਆਏ ਨੂੰ ਇਹ ਖੰਡਾ ਦੱਸਣ। ਹੁਣ ਥੱਲੇ ਕ੍ਰਾਸ ਮਾਰਿਆ ਹੋਇਆ ਤੁਸੀਂ ਦੇਖੋ ਗੁਰੂ ਦੀ ਇਹ ਸੰਗ ਤੇ, ਇੱਕ ਬਾਟੇ ਦੇ ਵਿੱਚ ਰੱਖਿਆ ਹੋਇਆ ਢੌਂਚਾ ਜਿਹਾ ਟੁਆਏ, ਉਹਨੂੰ ਖੰਡਾ ਦੱਸ ਕੇ ਅੰਬਰ ਤਿਆਰ ਕਰਦੇ ਨੇ, ਥੱਲਿਓਂ ਚੌੜਾ ਉੱਤੋਂ ਚੌੜਾ। ਜਿਹੜਾ ਅਸਲੀ ਖੰਡਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ, ਉਹਦੇ ਦਰਸ਼ਨ ਕਰ ਲਓ ਸਿੰਘ ਦੇ ਹੱਥ 'ਚ ਫੜਿਆ ਹੋਇਆ। ਕਿਵੇਂ ਸਾਡੇ ਇਤਿਹਾਸ ਨੂੰ ਬੇਇਤਿਹਾਸ ਕਰਦੇ ਨੇ। ਲੈ ਤਾਂ ਖਾਲਿਸਤਾਨ ਬਣਾਉਣਾ, ਖਾਲਿਸਤਾਨ ਵੀ ਕਹਿਣਾ ਤੇ ਨਾਲ ਨਾਲ ਖਾਲਸੇ ਦੇ ਇਤਿਹਾਸ ਨੂੰ ਬਰਬਾਦ ਵੀ ਕਰਨਾ, ਇਹ ਇਹਨਾਂ ਦਾ ਏਮ ਆ, ਏਮ ਆ ਇਹਨਾਂ ਦਾ। ਬਸ ਇਹ ਬਰਬਾਦੀਆਂ ਕਰਦੇ ਕਰਦੇ ਦੁਨੀਆ ਤੋਂ ਚਲੇ ਜਾਣਗੇ। ਤੁਸੀਂ ਦੇਖੋ ਕਿੰਨੀ ਘਟੀਆ ਰਾਜਨੀਤੀ ਇਹ ਲੋਕ ਕਰਦੇ ਨੇ।
ਆਹ ਤੁਹਾਨੂੰ TV ਦੀ ਸਕਰੀਨ ਤੇ ਦਿਖਾਉਨੇ ਆ, ਇਹਨਾਂ ਲੋਕਾਂ ਨੂੰ ਵੀ ਦਿਖਾਉਨੇ ਆ ਜਿਹੜੇ ਖਾਲਿਸਤਾਨ ਕਹਿੰਦੇ ਨੇ ਕਿ ਤੁਸੀਂ ਖਾਲਿਸਤਾਨ ਤਾਂ ਬਣਾਉਣਾ, ਪਰ ਖਾਲਸੇ ਦਾ ਨਿਸ਼ਾਨ ਸਾਹਿਬ ਤਾਂ ਤੁਸੀਂ ਅੱਜ ਤੱਕਰ ਚੜਾ ਨਹੀਂ ਸਕੇ ਗੁਰਦੁਆਰਿਆਂ ਤੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਤੁਸੀਂ ਦੇਖੋ ਅਕਾਲ ਤਖਤ ਸਾਹਿਬ ਤੇ ਚੜਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਫੋਟੋਆਂ 'ਚ ਦੇਖ ਸਕਦੇ ਹੋ, ਸੋਨੇ ਵਿੱਚ ਵੀ ਤਸਵੀਰ ਬਣੀ ਦੇਖ ਸਕਦੇ ਹੋ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਸੀ। ਅੱਜ ਤਿੱਕਰ ਗੁਰਦੁਆਰਿਆਂ ਤੇ ਚੜਾਇਆ ਨਹੀਂ ਗਿਆ। 1930 ਚ ਅੰਗਰੇਜ਼ਾਂ ਨੇ ਤਾਰ ਦਿੱਤਾ ਸੀ ਪਟਿਆਲੇ ਵਾਲੇ ਕੰਜਰਾਂ ਨਾਲ ਮਿਲ ਕੇ, ਜਿਹੜੇ ਉਹ ਸਮੇਂ ਦੇ ਸਿੱਖ ਆਗੂ ਕਹਾਉਂਦੇ ਸੀ ਗਦਾਰ, ਉਹਨਾਂ ਨੂੰ ਖਰੀਦ ਲਿਆ। ਖਰੀਦ ਕੇ ਗੁਰੂਆਂ ਦਾ ਨਿਸ਼ਾਨ ਸਾਹਿਬ ਤਾਰ ਦਿੱਤਾ, ਪਟਿਆਲੇ ਵਾਲੇ ਕੰਜਰਾਂ ਦਾ ਝੰਡਾ ਚੜਾ ਦਿੱਤਾ ਜੋ ਅੱਜ ਗੁਰਦੁਆਰਿਆਂ 'ਚ ਚੜਿਆ ਹੋਇਆ। ਅੱਜ ਤਿੱਕਰ ਨਾ ਤਾਂ ਗੁਰੂਆਂ ਦਾ ਨਿਸ਼ਾਨ ਸਾਹਿਬ ਚੜਾ ਸਕੇ ਨੇ, ਨਾ ਗੁਰੂਆਂ ਦੇ ਖੰਡੇ ਦੀ ਗੱਲ ਕਰਦੇ ਨੇ, ਫਿਰ ਬਣਾਉਣਗੇ ਇਹ ਖਾਲਿਸਤਾਨ। ਖਾਲਸੇ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਨਹੀਂ ਚੜਾ ਸਕੇ, ਬਣਾਉਣਗੇ ਇਹ ਖਾਲਿਸਤਾਨ। ਹੁਣ ਜਿੰਨੀ ਵੀ ਸ਼੍ਰੋਮਣੀ ਕਮੇਟੀ ਵਾਲੇ ਨੇ, ਤੁਸੀਂ ਦੇਖੋ TV ਦੀ ਸਕਰੀਨ ਤੇ ਜਿਹੜਾ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਉਹਦੇ ਤੇ ਅਸੀਂ ਜੁੱਤੀ ਮਾਰੀ ਆ, ਜੁੱਤੀ ਮਾਰ ਕੇ ਸ਼੍ਰੋਮਣੀ ਕਮੇਟੀ ਨੂੰ ਖੁਦ ਭੇਜਿਆ, ਆਪ ਖੁਦ ਭੇਜਿਆ ਉਹਨਾਂ ਦੀ WhatsApp number ਦੇ ਉੱਤੇ ਧਾਮੀ ਦੇ, ਪਰ ਕੋਈ ਫਰਕ ਨਹੀਂ ਪੈਂਦਾ। ਇਹ ਕੁਛ 2019 ਤੋਂ ਕਰਦੇ ਆ ਰਹੇ ਆ। ਆਹ ਤੁਸੀਂ ਦੇਖੋ TV ਦੀ ਸਕਰੀਨ ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਕਹਾਉਂਦੀਆਂ ਨੇ, ਦੁਕਾਨਦਾਰ, ਇਹ ਸਾਰੇ ਦੁਕਾਨਦਾਰਾਂ ਨੂੰ ਇਹਨਾਂ ਦੇ WhatsApp number ਤੇ ਵੀਡੀਓ ਬਣਾ ਬਣਾ ਕੇ ਭੇਜਦੇ ਆ ਕਿ ਭਾਈ ਬੋਲੋ, ਨਹੀਂ ਬੋਲਦੇ। ਪਰ ਇਹ ਬਣਾਉਣਗੇ ਖਾਲਿਸਤਾਨ। ਖਾਲਸੇ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾ ਨਹੀਂ ਸਕੇ, ਬਣਾਉਣਗੇ ਖਾਲਿਸਤਾਨ। ਹੁਣ ਤੁਸੀਂ ਦੂਜੇ ਪਾਸੇ ਦੇਖੋ, ਜਿੰਨੀਆਂ ਵੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੇ, ਜ਼ਿਆਦਾ ਕਰਕੇ ਇਹ ਕਹਿੰਦੀਆਂ ਨੇ ਕਿ ਤੁਸੀਂ ਜੇ ਸਾਡੀ ਸਟੇਜ ਤੋਂ ਬੋਲਣਾ, ਕੀ ਬੋਲੋਗੇ? ਪਹਿਲਾਂ ਤਾਂ ਪੁੱਛਦੇ ਨੇ ਕਿ ਲਿਖ ਕੇ ਦਿਓ, ਬੋਲੋਗੇ ਕੀ? ਜੇ ਕੋਈ ਸਿੰਘ ਇਹ ਕਹਿੰਦਾ ਕਿ ਮੈਂ ਨਿਸ਼ਾਨ ਸਾਹਿਬ ਦੀ ਗੱਲ ਕਰਨੀ ਆ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੀ, ਜਿਹੜਾ ਅਕਾਲ ਤਖਤ ਸਾਹਿਬ ਤੇ ਚੜਿਆ ਹੁੰਦਾ ਸੀ, ਕਹਿੰਦੇ ਨਾ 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 ਨਾ, ਉਹ ਗੱਲ ਨਹੀਂ ਤੈਂ ਕਰਨੀ। ਜੇ ਕੋਈ ਕਹਿੰਦਾ ਮੈਂ ਗੁਰੂਆਂ ਦੇ ਖੰਡੇ ਦੀ ਗੱਲ ਕਰਨੀ ਆ, ਨਾ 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 ਨਾ, ਉਹ ਨਹੀਂ ਗੱਲ ਕਰਨੀ। ਉਹ ਇਹਨਾਂ ਨੇ ਗੁਰਦਾਰੇ ਬਣਾਏ ਨੇ, ਗੋਲਕ ਰੱਖੀ ਆ ਸਿਰਫ ਚੜਾਵਾ ਖਾਣ ਦੇ ਲਈ, ਇਤਿਹਾਸ ਨੂੰ ਬਰਬਾਦ ਕਰਨ ਦੇ ਲਈ। ਸਾਡੇ ਗੁਰੂਆਂ ਨੇ ਤਾਂ ਸੋਚਿਆ ਹੀ ਨਹੀਂ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦਿੱਤਾ ਸੀ ਕਿ ਇੱਥੋਂ ਕੁਝ ਸਿੱਖਣਗੇ।
ਪਰ ਸਿੱਖਿਆ ਤਾਂ ਕੁਛ ਨਹੀਂ, ਖਾਲਸੇ ਦੇ ਇਤਿਹਾਸ ਨੂੰ ਬਰਬਾਦ ਕਰ ਦਿੱਤਾ, ਪਰ ਬਣਾਉਣਗੇ ਇਹ ਖਾਲਿਸਤਾਨ। ਇਹ ਗੱਲ ਪੱਕੀ ਆ ਕਿ ਖਾਲਿਸਤਾਨ ਲਿਖ ਲਿਆ, ਖਾਲਿਸਤਾਨ ਬਣਾਉਣਗੇ, ਪਰ ਖਾਲਸੇ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਨਹੀਂ ਚੜਾ ਸਕਦੇ। ਨਾ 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 ਨਾ, ਬਣਾਉਣਗੇ ਖਾਲਿਸਤਾਨ। ਅੰਗਰੇਜ਼ਾਂ ਦਾ ਬਣਾਇਆ ਹੋਇਆ, ਡਿਜ਼ਾਈਨ ਕੀਤਾ ਹੋਇਆ ਲੋਗੋ, ਉਹਨੂੰ ਖੰਡਾ ਦੱਸਣਗੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਨਗੇ, ਬਣਾਉਣਗੇ ਇਹ ਖਾਲਿਸਤਾਨ। ਇਹ ਨੇ ਜਿਨ੍ਹਾਂ ਦੇ ਦੋ ਦੋ ਰੂਪ ਨੇ। ਹੁਣ ਕਿੱਧਰ ਯਕੀਨ ਕਰਨਾ ਇਹ ਸੰਗਤੇ ਤੁਸੀਂ ਦੇਖੋ। ਹੁਣ ਤੁਸੀਂ ਸੰਗਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਹਮਾਇਤ ਕਰਨੀ ਆ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਕਰਨੀ ਆ, ਇਹ ਤੁਹਾਡੇ ਤੇ ਨਿਰਭਰ ਆ, ਜਾਂ ਨਹੀਂ ਕਰਨੀ, ਜਾਂ ਤੁਸੀਂ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਨੂੰ ਤੇ ਲੋਗੋ ਨੂੰ ਲਈ ਫਿਰਨਾ, ਗੱਡੀਆਂ 'ਚ ਲਮਕਾਈ ਫਿਰਨਾ ਉਸ ਪਾਪੀ ਨੂੰ ਜਿਹਨੇ ਸਾਡਾ ਸਭ ਕੁਝ ਬਰਬਾਦ ਕਰਕੇ ਰੱਖ ਦਿੱਤਾ, ਖਾਲਸੇ ਦਾ ਇਤਿਹਾਸ ਤਬਾਹ ਕਰਕੇ ਰੱਖ ਦਿੱਤਾ। ਅੱਜ ਕੋਈ ਹੈ ਦੁਨੀਆ ਤੇ ਜੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਕਰੂਗਾ ਜਾਂ ਖੰਡੇ ਦੀ? ਇਹ ਆਪਣੇ ਆਪ ਨਾਲ ਜ਼ਰੂਰ ਗੱਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।